ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ JONI YouTuber channel. ਅੱਜ ਤੁਹਾਡੇ ਸਾਹਮਣੇ ਇੱਕ ਅਸੀਂ ਮੁੱਦਾ ਪੇਸ਼ ਕਰਨ ਜਾ ਰਹੇ ਹਾਂ, ਜੋ ਕਿ ਅਵਾਰਾ ਕੁੱਤਿਆਂ ਦਾ ਏ। ਸਾਡੀ ਗਲੀ ਵਿੱਚ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾ ਹੈ, ਅਵਾਰਾ ਕੁੱਤੇ ਰਹਿੰਦੇ ਹਨ ਅਤੇ ਉਹਨਾਂ ਨੂੰ ਸਾਂਭ ਸੰਭਾਲ ਲਈ ਸਾਨੂੰ ਜੋ ਦਿੱਕਤ ਆ ਰਹੀਆਂ ਨੇ, ਜੋ ਪਰੇਸ਼ਾਨੀਆਂ ਆ ਰਹੀਆਂ ਨੇ, ਉਹਦੇ ਬਾਰੇ ਅੱਜ ਗੱਲ ਕਰਨ ਲੱਗੇ ਹਾਂ। ਅਤੇ ਸਾਡੇ ਨਾਲ ਨੇ ਨਵਜੋਤ ਕੌਰ ਜੀ, ਜੋ ਆਪਾਂ ਨੂੰ ਦੱਸਣਗੇ ਉਹਨਾਂ ਬਾਰੇ। ਅਤੇ ਹਾਂਜੀ, ਤਾਂ ਕੀ ਮੁੱਦਾ ਆਪਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਸੀਂ ਉਹ ਮੀਨੋ ਕੁੱਤੇ ਨਹੀਂ ਗੇ, ਉਹ ਕਤੂਰੇ ਆ ਗਾਈਸ।
ਹਾਂਜੀ।
ਥੋੜ੍ਹੀ ਮੋਟੀ ਯੂਟਿਊਬਰ ਤੋਂ ਮਿਸਟੇਕ ਹੋ ਹੀ ਜਾਂਦੀ ਆ। ਉੱਥੇ ਆਪਣੇ ਇੱਥੇ ਕੁੱਤੀ ਸੂਈ ਸੀਗੀ, ਉਹ ਆਪਾਂ ਉਹਨਾਂ ਨੂੰ ਦੁੱਧ ਪਾਉਂਦੇ ਆ ਅਤੇ ਆਪਾਂ ਇੱਕ ਟਾਈਮ ਦੁੱਧ ਪਾਉਂਦੇ ਹਾਂ। ਦੁੱਧ ਤੋਂ ਇਲਾਵਾ ਆਪਾਂ ਹੋਰ ਕੁਛ ਵੀ ਨਹੀਂ ਪਾਉਂਦੇ, ਕਿਉਂਕਿ ਨਿੱਕਿਆਂ ਨੂੰ ਦੁੱਧ ਹੀ ਜ਼ਰੂਰੀ ਹੁੰਦਾ ਏ। ਦੁੱਧ ਤੋਂ ਇਲਾਵਾ ਅਸੀਂ ਕੁਛ ਵੀ ਨਹੀਂ ਪਾਉਂਦੇ ਅਤੇ ਇੱਕ ਟਾਈਮ ਅਸੀਂ ਦੁੱਧ ਪਾਉਂਦੇ ਹਾਂ ਅਤੇ ਉਹ ਆਪਣੇ ਆਪ ਹੀ ਆ ਜਾਂਦੇ।
ਹਾਂਜੀ।
ਉਹਨਾਂ ਨੂੰ ਪਤਾ ਵੀ ਇਹਨਾਂ ਨੇ ਸੁਬਾਹ ਰੋਜ਼ ਪਾਉਣਾ ਹੁੰਦਾ, ਬਸ ਸੁਬਾਹ ਤੋਂ ਰੋਜ਼, ਹੋਰ ਕਿਤੇ ਨਹੀਂ ਪਾਉਂਦੇ ਸੀ ਦੁੱਧ।
ਅਤੇ ਮੁਸ਼ਕਿਲਾਂ ਤੁਹਾਨੂੰ ਕੀ ਆ ਰਹੀਆਂ ਨੇ ਇਹਦੇ ਵਿੱਚ?
ਮੁਸ਼ਕਿਲਾਂ ਇਹ ਆ ਰਹੀਆਂ ਨੇ ਕਿ ਐਵੇਂ ਲੋਕ ਜੇ ਹੁਣ ਜਿਨ੍ਹਾਂ ਨੇ ਮੱਚਣਾ ਉਹ ਮੱਚ ਕੇ ਜਾਂਦੇ ਨੇ ਇੱਦਾਂ ਮੱਚ।
ਨਹੀਂ, ਕਿਉਂ ਰੋਕਦੇ ਨੇ ਤੁਹਾਨੂੰ ਲੋਕ ਦੁੱਧ ਪਾਉਣ ਤੋਂ?
ਹਾਂਜੀ, ਹਾਂ, ਇਹ ਰੋਕਦੇ ਮੀਨ ਹੈ ਨਾ ਵੀ ਐਵੇਂ ਵੇਸਟ ਥੋੜ੍ਹਾ ਨਾ ਜਾਂਦਾ ਸਾਡਾ ਦੁੱਧ ਹੈ ਨਾ, ਵੀ ਕੋਈ ਲੋਕ ਕਹਿ ਦਿੰਦੇ ਨੇ ਐਵੇਂ ਦੁੱਧ ਪਾਈ ਜਾਂਦੇ ਆ।
ਹਾਂਜੀ। ਜਿਵੇਂ ਤੁਹਾਨੂੰ ਕਹਿ ਦਿੰਦੇ ਆ ਤੁਸੀਂ ਦੁੱਧ ਪਾਉਂਦੇ ਆ, ਇਹਨਾਂ ਨੂੰ ਆਪਦੇ ਘਰੇ ਬੰਨ੍ਹ ਲਓ, ਕਈ ਲੋਕ ਇਹ ਵੀ ਗੱਲਾਂ ਕਹਿੰਦੇ ਨੇ।
ਉਹ ਕਹਿੰਦੇ ਗੰਦ ਪਾਉਂਦੇ ਆ।
ਹਾਂਜੀ।
ਹਾਂਜੀ, ਬਟ ਹੈ ਨਾ ਵੀ ਇੱਦਾਂ ਨਹੀਂ।
ਨਹੀਂ, ਚਲੋ ਮੰਨ ਲਓ ਤੁਸੀਂ ਦੁੱਧ ਜੇ ਨਾ ਵੀ ਪਾਓਗੇ, ਗੰਦ ਤਾਂ ਉਹਨਾਂ ਨੇ ਗਲੀ ਵਿੱਚ ਫੇਰ ਵੀ ਪਾਉਣਾ ਹੀ ਪਾਉਣਾ ਹੈ।
ਹਾਂਜੀ, ਪਾਉਣਗੇ।
ਪਾਉਣਗੇ। ਅਤੇ ਜੇ ਤੁਸੀਂ ਤੁਸੀਂ ਦੁੱਧ ਪਾਉਂਦੇ ਹੋ, ਹੁਣ ਤੁਹਾਨੂੰ ਲੋਕ ਮਾੜਾ ਕਹਿ ਰਹੇ ਨੇ।
ਨਹੀਂ ਨਹੀਂ, ਵੀ ਇੱਦਾਂ ਨਹੀਂ ਗਾ, ਸਾਡੇ ਬਹੁਤ ਘਰ, ਅਸੀਂ ਚਾਰ ਪੰਜ ਘਰ ਆ, ਅਸੀਂ ਪਾਉਂਦੇ ਹਾਂ ਅਤੇ ਚਾਰ ਪੰਜ ਘਰ ਇਹੋ ਜਿਹੇ ਵੀ ਆ ਜਿਹੜੇ ਮਾੜੇ ਆ ਅਤੇ ਚਾਰ ਪੰਜ ਘਰ ਇਹੋ ਜਿਹੇ ਵੀ ਜਿਹੜੇ ਚੰਗੇ ਆ। ਹੁਣ ਮਾੜੇ ਚੰਗਿਆਂ ਨੂੰ ਕਹਿੰਦੇ ਆ, ਚੰਗੇ ਮਾੜਿਆਂ ਨੂੰ ਕਹਿੰਦੇ ਆ। ਹੁਣ ਅਸੀਂ ਉਹਨਾਂ ਨੂੰ ਕਹਿੰਦੇ ਨਾ ਮਾਰਿਆ ਕਰੋ, ਨਾ ਖਿਲਾਇਆ ਕਰੋ। ਅਤੇ ਫਿਰ ਅਸੀਂ ਹੋਰ ਘਰ ਵੀ ਆ ਸਾਡੇ ਇੱਧਰ, ਸਾਡੀ ਮਾਸੀ ਦਾ ਘਰ ਵੀ ਆ, ਉਹ ਵੀ ਕਹਿੰਦੇ ਆ ਵੀ ਨਾ ਮਾਰਿਆ ਕਰੋ। ਫਿਰ ਜਿਹੜੇ ਮਾੜੇ ਹੁੰਦੇ ਉਹ ਵੀ ਇੱਕ ਦੂਜੇ ਨੂੰ ਚੰਗਿਆਂ ਨੂੰ ਕਹਿੰਦੇ। ਐਵੇਂ ਅਸੀਂ ਚਾਰ ਪੰਜ ਘਰ ਹੈਗੇ ਆ।
ਜਿਵੇਂ ਤੁਸੀਂ ਵਲੌਗ ਸਟਾਰਟ ਹੋਣ ਤੋਂ ਪਹਿਲਾਂ ਮੈਨੂੰ ਦੱਸ ਕੇ ਹਟੇ ਸੀ ਵੀ ਕੋਈ ਕੁੱਤਿਆਂ ਦੇ ਮਾਰਦਾ ਵੀ ਹੈ ਕੋਈ ਬੰਦਾ, ਜੋ ਕਿ ਤੁਹਾਡੀ ਗਲੀ ਦਾ ਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹ ਇੱਕ ਬਜ਼ੁਰਗ ਆ, ਹੁਣ ਉਹਨਾਂ ਦੀ ਉਮਰ ਪਾਠ ਪੂਜਾ ਕਰਨ ਵੱਲ ਹੋਈ ਵੀ ਹੈ, ਪਰ ਉਹ ਪਾਠ ਪੂਜਾ ਨੂੰ ਕਰਨ
ਪਾਠ ਪੂਜਾ।
ਪਾਠ ਪੂਜਾ।
ਓਕੇ, ਪਾਠ ਪੂਜਾ ਕਰਨ ਤੋਂ ਇਲਾਵਾ ਉਹ ਇਹ ਬੈਠ ਜਾਂਦੇ ਨੇ ਇੱਕ ਕੁਰਸੀ ਡਾਹ ਕੇ, ਅਤੇ ਮੈਂ ਉਹਨਾਂ ਦਾ ਨਾਮ ਨਹੀਂ ਬੋਲਣਾ ਚਾਹਾਂਗੀ, ਅਤੇ ਇੱਕ ਡੰਡਾ ਲੈ ਲੈਂਦੇ ਨੇ ਅਤੇ ਜਦੋਂ ਕਤੂਰੇ ਇੱਧਰ ਨੂੰ ਆਉਂਦੇ ਨੇ ਫਿਰ ਉੱਧਰ ਨੂੰ ਭਜਾ ਦਿੰਦੇ ਨੇ, ਇੱਧਰ ਨੂੰ ਆਉਂਦੇ ਨੇ ਉੱਧਰ ਨੂੰ ਭਜਾ ਦਿੰਦੇ ਨੇ, ਮੀਨ ਡੰਡੇ ਮਾਰਦੇ ਨੇ।
ਪਾਠ ਪੂਜਾ।
ਅਤੇ ਹੁਣ ਦੇਖੋ ਗਾਈਜ਼, ਮੁਰਗੀਆਂ ਨੂੰ ਗਲੀ ਵਿੱਚ ਬਾਹਰ ਛੱਡਣਾ ਕੋਈ ਇੱਦਾਂ ਤਾਂ ਨਹੀਂ ਕੋਈ ਬਿੱਲੀ ਚੁੱਕ ਕੇ ਲੈ ਸਕਦੀ ਆ, ਪਰ ਉਹ ਉਹਨਾਂ ਨੂੰ ਮੁਰਗਿਆਂ ਨੂੰ ਬਾਹਰ ਕੱਢ ਕੇ ਕਹਿਣਗੇ ਹਨਾ ਵੀ ਇਹ ਮੁਰਗੀਆਂ ਨੂੰ ਖਾਂਦੇ ਆ।
ਅੱਛਾ, ਕੁੱਤੇ।
ਹਾਂ।
ਜਦ ਕਿ ਉਹ ਨਿੱਕੇ ਨਿੱਕੇ ਕਤੂਰੇ ਨੇ, ਉਹ ਕਿੱਦਾਂ ਖਾ ਸਕਦੇ ਨੇ?
ਹਾਂ, ਕਿਉਂਕਿ ਉਹ ਬਹੁਤ ਡਰਪੋਕ ਲੋਕ, ਸਾਡੀ ਗਲੀ ਵਾਲੇ ਮਾਰਦੇ ਨੇ, ਤਾਂ ਕਰਕੇ ਉਹ ਮੜੇ ਨਾਲ ਹੀ ਡਰ ਜਾਂਦੇ ਨੇ। ਤੇ ਹਨਾ, ਤੇ ਉਹ ਹੁਣ ਤੁਹਾਨੂੰ ਪਤਾ ਹੀ ਕੁੱਕੜੇ ਦਾ ਘਰ ਹੁੰਦਾ, ਕੁੱਕੜੇ ਘਰੇ ਰਹਿਣ ਤੇ ਉਹਨਾਂ ਦੇ ਨਹੀਂ ਘਰ ਹੈਗਾ ਤਾਂ ਗਲੀ 'ਚ ਫਿਰਨਗੇ ਗਾਈਜ਼। ਤੇ ਫਿਰ ਇਹਦੇ ਬਾਰੇ ਹੁਣ ਦੱਸੋ ਕਿਹਦੀ ਗੱਲ।
ਹਾਂਜੀ। ਹਾਂਜੀ, ਉਹਨਾਂ ਦੀਆਂ ਮੁਰਗੀਆਂ ਪਾਲਤੂ ਰੱਖੀਆਂ, ਉਹ ਆਪਣੇ ਘਰੇ ਰੱਖਣ।
ਹਾਂ।
ਕਤੂਰੇ ਆ ਜਿਹੜੇ ਉਹ ਅਵਾਰਾ, ਉਹਨਾਂ ਨੇ ਤਾਂ ਆਪਣਾ ਗਲੀਆਂ ਵਿੱਚ ਘੁੰਮਣਾ ਹੀ ਆ।
ਹਾਂਜੀ, ਨਾਲੇ ਐਵੇਂ ਵੀ ਕਹਿੰਦੇ ਆ ਵੀ ਕਤੂਰੇ ਗੰਦ ਪਾਉਂਦੇ ਆ ਤੇ ਤੁਹਾਡੀ ਮੁਰਗੀ ਨੀ ਗਲੀਆਂ 'ਚ ਆ ਕੇ ਬਿੱਠਾ ਕਰਦੀ ਆ, ਕਰਦੀ ਆ ਨਾ ਗਾਈਜ਼?
ਹਾਂਜੀ।
ਗਲੀ 'ਚ ਆ ਕੇ ਸਾਰੀ ਗਲੀ ਭਰ ਦਿੰਦੀ ਆ ਇਹ।
ਉਹ ਜਾਨਵਰ ਆ, ਉਹਨਾਂ ਨੇ ਕਰਨਾ ਹੀ ਕਰਨਾ ਹੈ। ਅਤੇ ਉਹ ਤੁਹਾਡਾ ਨਾਮ ਕਿਉਂ ਵਿੱਚ ਜੋੜ ਰਹੇ ਨੇ ਇਸ ਗੱਲ ਦੇ?
ਹਾਂ, ਸਾਡਾ ਨਾਮ ਨਹੀਂ, ਸਾਡੇ ਚਾਰ ਪੰਜ ਘਰਾਂ ਦਾ ਨਾਮ ਜੋੜ ਰਹੇ ਨੇ।
ਅੱਛਾ, ਤੁਹਾਡੇ ਸਾਰਿਆਂ ਨਾਲ ਹੀ ਨਫ਼ਰਤ ਕੀਤੀ ਜਾ ਰਹੀ ਹੈਗੀ ਇਸ ਗੱਲ 'ਤੇ।
ਨਹੀਂ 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 ਨਹੀਂ, ਮੀਨ ਐਵੇਂ ਵੀ ਹੈਗੇ ਆ ਵੀ ਉਹ ਮੀਨ ਹਨਾ ਵੀ ਗੱਲ ਗੱਲ ਤੋਂ ਕਰ ਲੈਂਦੇ ਆ।
ਠੀਕ ਹੈ। ਅਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਕੁੱਤਿਆਂ ਬਾਰੇ?
ਮੈਨੇ ਤਾਂ ਬੇਜ਼ਬਾਨ ਨੇ, ਇਹਨਾਂ ਦਾ ਆਪਾਂ ਹੀ ਸਹਾਰਾ ਬਣ ਸਕਦੇ ਹਾਂ, ਹੋਰ ਤਾਂ ਕੋਈ ਬਣ ਨਹੀਂ ਸਕਦਾ।
ਠੀਕ ਠੀਕ ਹੈ।
ਬੇਜ਼ਬਾਨ ਦਾ ਬੇਸਹਾਰਾ ਨਹੀਂ ਬਣ ਸਕਦਾ, ਕਿਉਂਕਿ ਹੁਣ ਦੇਖੋ ਆਪਾਂ ਤਾਂ ਜਿੰਨਾ ਆਪਣੇ ਤੋਂ ਹੋ ਰਿਹਾ ਅਸੀਂ ਉਹਨਾਂ ਨੂੰ ਦਿੰਦੇ ਹਾਂ। ਜਿਵੇਂ ਅਸੀਂ ਉਹਨਾਂ ਨੂੰ ਚਲੋ ਇਕੱਲਾ ਇੱਕ ਵਾਰ ਦੁੱਧ ਦਿੰਦੇ ਹਾਂ, ਉਹ ਵੀ ਸੁਬਾਹ, ਉਹਨਾਂ ਨੂੰ ਅਸੀਂ ਇੱਕ ਗਲਾਸ ਦਾ ਦੁੱਧ ਦੇ ਤਾ ਤੇ ਠੀਕ ਆ।
ਹਾਂਜੀ। ਪਿੱਛੇ ਜਿਹੇ ਕੱਲ੍ਹ ਪਰਸੋਂ ਗੱਲ ਹੋ ਰਹੀ ਸੀ ਵੀ ਤੁਸੀਂ ਕੁੱਤਿਆਂ ਨੂੰ ਸਮੋਸੇ ਪਾਏ ਆ, ਇਹ ਗੱਲ ਸੱਚੀ ਆ?
ਨਹੀਂ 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 ਨਹੀਂ, ਸਮੋਸੇ ਅਸੀਂ ਨਹੀਂ ਪਾਏ, ਸਾਡੀ ਇੱਧਰ ਵੱਡੀ ਅੰਮੀ ਰਹਿੰਦੀ ਆ, ਉਹਨਾਂ ਨੇ ਪਾਏ ਸੀਗੇ, ਉਹਨਾਂ ਨੇ ਸਮੋਸੇ ਪਾਏ ਸੀਗੇ।
ਹਾਂਜੀ। ਹਾਂਜੀ, ਅਤੇ ਸਮੋਸੇ ਪਾਉਣਾ ਕੁਛ ਗਲਤ ਹੈ, ਦੱਸੋ ਤੁਸੀਂ?
ਤੇ ਨਹੀਂ ਜੀ,
ਕੋਈ ਗਲਤ ਨਹੀਂ ਇਹਦੇ ਵਿੱਚ ਫਿਰ ਤਾਂ।
ਇਹ ਸਮੋਸੇ ਗਾਈਜ਼ ਵੱਡੀ ਅੰਮੀ ਨੇ ਪਾਏ ਆ। ਇਹ ਵੱਡੀ ਅੰਮੀ ਨੇ, ਮੇਰੀ ਮੰਮੀ ਦੀ ਮਾਸੀ ਹੈ, ਉਹਨਾਂ ਨੇ ਪਾਏ ਹੋਏ ਨੇ ਇਹ ਸਮੋਸੇ।
ਹਾਂਜੀ। ਅੱਛਾ।
ਤੇ ਆਪਾਂ ਕੁਛ ਨਹੀਂ ਪਾਉਂਦੇ, ਆਪਾਂ ਸਿਰਫ ਇੱਕ ਟਾਈਮ ਦਾ ਦੁੱਧ ਪਾਉਂਦੇ, ਉਹ ਵੀ ਸੁੱਕਾ।
ਠੀਕ ਹੈ। ਤੁਸੀਂ ਉਹਨਾਂ ਨੂੰ
ਆਪਾਂ ਸੱਚ ਬੋਲ ਰਹੇ ਹਾਂ।
ਹਾਂਜੀ, ਉਹ ਦੁੱਧ 'ਤੇ ਵੀ ਤੁਹਾਨੂੰ ਵਾਰ-ਵਾਰ ਵਿਵਾਦ ਹੋ ਰਿਹਾ ਵੀ ਦੁੱਧ ਕਿਉਂ ਪਾਉਂਦੇ ਹੋ।
ਦੇਖੋ, ਅਸੀਂ ਇੱਕ ਗਲਾਸ ਦੁੱਧ ਦਾ ਪਾਉਂਦੇ ਹਾਂ ਤੇ ਸਾਨੂੰ ਰੱਬ ਅੱਗੋਂ ਦੁੱਗਣੇ ਤਿੰਨ ਚਾਰ ਗਲਾਸ ਦੇ ਦਿੰਦਾ ਹੈ।
ਹਾਂਜੀ। ਠੀਕ ਹੈ ਜੀ।
ਵੀ ਜਿਹੜੀ ਚੀਜ਼ ਆਪਾਂ ਜਾਦੂ ਹੀ ਹੋ ਗਿਆ, ਕਤੂਰਿਆਂ ਵੱਲੋਂ ਜਾਦੂ ਆ। ਜੇ ਆਪਾਂ ਕੁਛ ਉਹਨਾਂ ਨੂੰ ਦੇਵਾਂਗੇ ਦਾ ਹਾਂਜੀ, ਅਸੀਂ ਦੁੱਧ ਦਿੰਦੇ ਹਾਂ ਉਹਨਾਂ ਨੂੰ, ਇੱਕ ਗਲਾਸ ਦਿੰਦੇ, ਦੋ ਗਲਾਸ।
ਅੱਛਾ। ਇਹ ਜਾਦੂ ਤੁਸੀਂ ਹੁੰਦਾ ਦੇਖਿਆ ਏ? ਹਾਂਜੀ। ਚਲੋ ਕੋਈ ਗੱਲ ਨਹੀਂ, ਹਾਂ ਗੱਲ ਮਜ਼ਾਕ 'ਚ ਚਲੀ ਗਈ ਹੈ। ਆਪਾਂ ਵਲੋਗ ਨੂੰ ਫੇਰ ਅੱਗੇ ਇੱਦਾਂ ਹੀ ਵਧਾਉਂਦੇ ਹਾਂ, ਕੋਈ ਨਾ।
ਹਾਂਜੀ, ਜਿਵੇਂ ਅਸੀਂ ਇਹਦੀ ਮੀਨ ਨੇ ਅਸੀਂ ਕੱਲ ਪਰਸੋਂ ਹੋਏ।
ਚਲੋ ਚਲੋ, ਕੋਈ ਨਾ ਕੋਈ ਨਾ, ਤੁਸੀਂ ਅੱਗੇ ਦੱਸੋ।
ਜੀ ਹਾਂ, ਥੋੜਾ ਪਾਣੀ ਪੀ ਲਈਏ।
ਹਾਂਜੀ। ਹਾਂਜੀ ਹਾਂਜੀ, ਪਾਣੀ ਲੈ ਲਓ ਤੁਸੀਂ।
ਤੋ ਆਪਾਂ 2 ਮਿੰਟ ਦੀ ਵਿੱਚ ਬ੍ਰੇਕ ਲੈਂਦੇ ਹੈਗੇ। ਮੈਂ ਤਾਂ ਪੁੱਛਣਾ।
ਕਿਉਂਕਿ ਸਾਡੇ ਘਰੇ ਵੀ ਇੱਕ ਦਰਵੇਸ਼ ਰਹਿੰਦਾ ਏ।
ਹਾਂ, ਤੂੰ ਕਿਸੇ
ਹਾਂਜੀ।
ਹਾਂਜੀ, ਤੇ ਇੱਕ ਨਾ ਸਾਡੇ ਇੱਥੇ ਇੱਕ ਕੁੱਤਾ ਸੀਗਾ ਤੇ ਉਹਦੇ ਨਾਲ ਮੀਨ ਕੋਈ ਤੁਹਾਨੂੰ ਪਤਾ ਹੀ ਆਟੋ ਵਗੈਰਾ ਆ ਜਾਂਦੇ ਨੇ, ਤਾਂ ਇੱਕ ਆਟੋ ਵਗੈਰਾ ਆਇਆ ਤੇ ਪਈ ਸੀਗੀ ਉਹ ਕਤੂਰੀ, ਸੁੱਤੀ ਪਈ ਸੀ ਮੀਨ, ਤੇ ਉਹਦੇ ਇੱਥੇ ਮੂੰਹ ਦੀ ਮੀਨ ਹੈ ਨਾ ਆਟੋ ਚੜਾ ਗਿਆ। ਆਟੋ ਦਾ ਭਾਰ ਹੀ ਤੁਸੀਂ ਦੇਖਿਆ ਹੋਣਾ ਕਿੰਨਾ ਹੁੰਦਾ, ਤੇ ਟਾਇਰ ਚੜ੍ਹ ਗਿਆ ਤੇ ਕੀ ਹੁੰਦਾ ਹੈ। ਤਾਂ ਫਿਰ ਹੈ ਨਾ ਜਿਹੜਾ ਆਟੋ ਚੜਾਇਆ ਸੀਗਾ ਗਾਈਜ਼ ਹੈ ਨਾ, ਫਿਰ ਹੈ ਨਾ ਅਸੀਂ ਉਹਨੂੰ ਹੈ ਨਾ ਲਿੱਤਾ, ਉਹਨੂੰ ਮੰਮੀ ਨੇ ਉਹ ਕਰਵਾਇਆ ਠੀਕ, ਫਿਰ ਅਸੀਂ ਉਹਨੂੰ ਦੁੱਧ ਪਿਆਵਿਆ, ਫਿਰ ਇਹਨੂੰ ਅਸੀਂ ਮੀਨ ਠੀਕ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਕਤੂਰੇ ਉੱਤੇ ਆਟੋ ਚੜ੍ਹਾਤਾ ਸੀ ਆਟੋ ਵਾਲੇ ਨੇ, ਅਤੇ ਫਿਰ ਤੁਸੀਂ ਉਹਨੂੰ ਦੇਖ ਰੇਖ ਕੀਤੀ ਉਹਦੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਅਤੇ ਕਿੱਡਾ ਕੁ ਸੀ ਕਤੂਰਾ ਉਹ?
ਮੀਨ ਏਡੇ ਏਡੇ ਕਤੂਰੇ ਸੀਗੇ ਸਾਡੇ, ਏਡੇ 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 ਸੀਗੇ।
ਅੱਛਾ, ਅਤੇ ਜ਼ਿਆਦਾ ਸੱਟ ਤਾਂ ਨਹੀਂ ਲੱਗੀ ਫਿਰ ਕਤੂਰੇ ਦੇ?
ਮੀਨ ਆਏ ਹੋ ਗਈ ਸੀ, ਉਹਦਾ ਬੁੱਲ ਸੁੱਜ ਗਿਆ ਸੀ, ਆਏ ਚੂੰ ਚੂੰ ਕਰਦੀ ਸੀ ਪਈ ਹੁੰਦੀ ਉਹ। ਫਿਰ ਅਸੀਂ ਫਿਰ ਮੀਨ ਅਸੀਂ ਧਿਆਨ ਦਿੱਤਾ ਉੱਤੇ, ਅਸੀਂ ਉਹਨੂੰ ਦਵਾਈ ਵਗੈਰਾ ਦਿੱਤੀ। ਮੀਨ ਅਬ ਮੈਂ ਤਾਂ ਗਈ ਹੋਈ ਸੀ ਗਾਈਜ਼ ਇੱਧਰੋਂ, ਇਹਨਾਂ ਨੇ ਮੀਨ ਅਸੀਂ ਚਾਰ ਪੰਜ ਘਰ ਹੈਗੇ, ਉਹਨਾਂ ਚੋਂ ਇੱਕ ਘਰ ਨੇ ਦੇਤੀ ਸੀਗੀ ਦਵਾਈ ਅਤੇ ਦੁੱਧ ਦੁੱਧ ਗਰਮ ਕਰਕੇ ਪਿਆ ਤਾ, ਆਪਦੇ ਘਰੇ ਪਾ ਲਿਆ ਚੱਲ 5 ਮਿੰਟ ਉਹਨਾਂ ਨੇ ਹੈ ਨਾ।
ਠੀਕ।
ਅਤੇ ਉਹਦਾ ਮੈਂ ਨਾਮ ਨਹੀਂ ਮੈਂ ਪੇਸ਼ ਕਰਨਾ ਚਾਹਾਂਗੀ।
ਨਹੀਂ, ਨਾਮ ਲੈ ਦਿਓ ਕੋਈ ਨਾ, ਚੰਗੇ ਕੰਮ ਕਰਨ ਵਾਲਿਆਂ ਦਾ ਨਾਮ ਲੈਣਾ ਤਾਂ ਜ਼ਰੂਰੀ ਹੈ ਜੀ।
ਨਹੀਂ।
ਲੈ ਦੋ, ਕੋਈ ਨਹੀਂ, ਚੰਗੇ ਨਾਮ ਕਰਨ ਵਾਲਾ।
ਨਹੀਂ, ਕੋਈ ਨਾ, ਮੀਨ ਮੈਂ ਇੱਦਾਂ ਨਾ ਕਿਸੇ ਦਾ ਨਾਮ ਜਾਂ ਕਿਸੇ ਦਾ ਘਰ ਵਗੈਰਾ ਨਹੀਂ ਲੈਣਾ ਚਾਹਾਂਗੀ। ਇਹ ਬਲੌਗ ਦੇ ਵਿੱਚ ਸਾਨੂੰ ਜੇ ਤੁਸੀਂ ਇੱਥੇ ਤੱਕ ਜੁੜੇ ਆ ਤਾਂ ਕਿਰਪਾ ਕਰਕੇ ਜੁੜੇ ਰਹੋ।
ਤੁਹਾਡੇ ਕੋਈ ਪਰਸਨਲ ਘਰੇ ਵੀ ਰੱਖਿਆ ਵਾ ਡੋਗ ਕਿ ਬਾਹਰਲੇ ਨਹੀਂ ਸੰਭਾਲਦੇ ਤੁਸੀਂ?
ਨਹੀਂ, ਮੀਨ ਸੰਭਾਲਦੀ ਨਹੀਂ ਆਏ ਤਾਂ ਸਾਰੀ ਗਲੀ ਸੰਭਾਲ ਲੈਂਦੀ ਆ, ਪਰ ਗਲੀਆਂ ਜਿਹੜੀ ਗਲੀ ਆ ਉਹਦੇ ਵਿੱਚੋਂ ਨਾ ਵੀ ਪੰਜ ਘਰ, ਛੇ ਸੱਤ ਅੱਠ ਘਰ ਹੈਗੇ ਆ ਵੀ ਮਾਰ ਦਿੰਦੇ ਆ, ਪੰਜ ਛੇ ਸੱਤ ਘਰ ਹੈਗੇ ਆ ਜਿਹੜੇ ਵਧੀਆ ਕਰ ਦਿੰਦੇ।
ਨਹੀਂ, ਅਸੀਂ ਇੱਥੋਂ ਤੋਂ ਸਵਾਲ ਪੁੱਛਿਆ ਵੀ ਤੁਹਾਡੇ ਕੋਲ ਕੋਈ ਆਪਦਾ ਕੁੱਤਾ ਵੀ ਰੱਖਿਆ ਹੋਇਆ ਹੈ?
ਹਾਂਜੀ, ਉਹ ਸਾਡੇ ਕੁੱਤੇ ਦਾ ਨਾਂ ਹੈ, ਸਾਡੇ ਕੁੱਤੇ ਦਾ ਨਾਮ ਹੈਗਾ ਟਾਈਸਨ, ਐਂਡ ਉਹਦਾ ਹਜੇ ਪਰਸੋਂ ਬਰਥਡੇ ਵੀ ਸੀਗਾ। ਐਂਡ ਜੇਕਰ ਤੁਸੀਂ ਉਹਨੂੰ ਵਿਸ਼ ਕਰਨਾ ਚਾਹੁੰਦੇ ਹੋ ਤਾਂ ਵਿਸ਼ ਕਰਿਓ। ਅਤੇ ਉਹ ਗਾਈਜ਼ ਇੱਦਾਂ ਨਹੀਂ ਗਾ, ਉਹ ਸਾਡਾ ਨਾ ਮੀਨ ਉਹ ਰੋਕੀ ਆ। ਦੇਖ ਲਓ ਗਾਈਜ਼, ਹੁਣ ਜਿਵੇਂ ਉਹਦੇ ਨਾਲ ਅਸੀਂ ਨਾ ਵੀ ਸਾਰਾ ਟਾਈਮ ਉਹਦੇ ਨਾਲ।
ਉਹ ਆ ਸਕਦੇ ਨੇ ਵਲੋਗ 'ਚ ਇੱਥੇ?
ਹਾਂਜੀ, ਉਹ ਆ ਸਕਦੇ ਨੇ ਬਲੌਗ 'ਚ। ਮੈਂ ਬ੍ਰੇਕ ਲੈਂਦੀ ਹਾਂ ਅਤੇ ਮੈਂ ਇੱਧਰ ਤੁਹਾਨੂੰ ਇਹਨਾਂ ਨੂੰ ਸੱਦਦੀ ਹਾਂ ਅਤੇ ਤੁਹਾਨੂੰ ਦਿਖਾਉਂਦੀ ਹਾਂ ਸਾਡਾ ਟਾਈਸਨ ਕੀ ਆ। ਕੁੱਤਾ ਕਾਲਾ ਰੱਖਣਾ ਚਾਹੀਦਾ, ਸਾਡੇ ਕੋਲ ਵੀ ਕਾਲੇ। ਹਾਂਜੀ, thank you.
ਠੀਕ ਹੈ, ਚਲੋ ਆਪਾਂ ਨੂੰ ਤੁਸੀਂ ਡੋਗ ਦਿਖਾ ਦਿਓ, ਤੁਸੀਂ ਡੋਗ ਲੈ ਆਓ, ਆਪਾਂ ਉਹਨਾਂ ਟਾਈਮ ਬ੍ਰੇਕ ਲੈ ਲੈਂਦੇ ਹਾਂ।
ਹਾਂਜੀ। ਹਾਂਜੀ।
2 3 start.
Sorry guys, Tyson ਨਹੀਂ ਆ ਸਕਿਆ ਕਿਉਂਕਿ ਉਹ ਥੋੜ੍ਹਾ ਜਿਹਾ ਗੁੱਸੇ 'ਚ ਆ। ਮੀਨ ਉਹਨੇ ਰੋਟੀ ਰੋਟੀ ਹਜੇ ਖਾਣੀ ਖੂਣੀ ਆ, ਭੁੱਖ ਭੁੱਖ ਲੱਗੀ ਆ ਉਹਨੂੰ। ਅਸੀਂ ਦੇ ਕੇ ਆਏ ਆ। ਰੋਟੀ ਖਾਣ ਤੋਂ ਬਾਅਦ ਅਸੀਂ ਥੋੜ੍ਹੇ ਚੌਲ ਵੀ ਪਾ ਦਿੰਦੇ ਹੁੰਦੇ ਆ, ਚੱਲ ਢਿੱਡ ਹੋਰ ਭਰ ਜੂਗਾ। ਅਤੇ ਅਸੀਂ ਉਹਨਾਂ ਨੂੰ ਬਸ ਹੁਣ ਚੌਲ ਪਾਉਣੇ ਸੀਗੇ ਅਤੇ ਹੁਣ ਨਾ ਉਹ ਮੀਨ ਖੇਡਣ ਦੇ ਵਿੱਚ ਖੇਡ ਰਹੇ ਨੇ ਹੈ ਨਾ। ਮੈਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਮੇਰੇ ਨਾਲ ਵੀ ਅੱਗੋਂ ਖੇਡਣ ਲੱਗ ਗਏ। ਫਿਰ ਮੈਂ ਕਿਹਾ ਚਲੋ ਕੋਈ ਨਾ, ਵੀ ਇਹਨਾਂ ਨੂੰ ਖੇਡ ਲੈਣ ਦਿਓ, ਵੀ ਆਪਾਂ ਦੂਜੇ ਪਾਰਟ ਵਿੱਚ ਹੋ ਸਕਿਆ ਤਾਂ ਦਿਖਾ ਦਾਂਗੇ, ਨਹੀਂ ਤਾਂ ਨਹੀਂ, ਕਿਉਂਕਿ ਉਹਦੀ ਭੱਜਦਾ ਬਹੁਤ ਤੇਜ਼ ਆ, ਫੜਿਆ ਨਹੀਂ ਜਾਂਦਾ ਗਾ।
ਜੇ ਆਪਾਂ ਸਵੇਰੇ ਵਲੌਗ ਸ਼ੂਟ ਕਰਾਂਗੇ, ਉਹਦੇ ਵਿੱਚ ਦਿਖਾ ਦਾਂਗੇ, ਜਾਂ ਹੋ ਸਕਿਆ ਤਾਂ ਨਾਲ ਕੋਈ।
ਹਾਂਜੀ, ਜੇ ਕੋਈ ਹੋਰ ਹੋਰ ਪਾਰਟ ਦੇ ਵਿੱਚ ਅਸੀਂ ਦਿਖਾ ਦਾਂਗੇ। ਸਾਰੇ ਪਾਰਟ ਦੇਖਦੇ ਜ਼ਰੂਰ ਸਬਸਕ੍ਰਾਈਬ।
ਨੈਕਸਟ ਪਾਰਟ ਬਣਾ ਦਾਂਗੇ, ਪੋਡਕਾਸਟ ਦੁਬਾਰਾ ਕਰ
ਹਾਂਜੀ,
ਹਾਂਜੀ,
ਦਾਂਗੇ, ਪਾਰਟ 2 ਬਣਾ ਦਾਂਗੇ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ, ਆਡੀਅੰਸ ਦਾ, ਵਲੌਗ ਦੇ ਅਖੀਰ ਤੱਕ ਜੁੜੇ ਰਹਿਣ ਲਈ। ਜੇ ਅਖੀਰ ਤੱਕ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ।
ਜੇ ਅਖੀਰ ਤੱਕ ਨਹੀਂ ਜੁੜੇ ਤਾਂ ਭੱਜ ਲਓ।
ਚਲੋ ਧੰਨਵਾਦ ਜੀ ਲਾਸਟ ਤੱਕ ਦੇਖਣ ਵਾਲਿਆਂ ਦਾ।
ਨਵਜੋਤ ਕੌਰ ਬਹੁਤ ਫਨੀ ਨੇ ਵੈਸੇ, ਹੈ ਨਾ? ਫਨੀ ਬਹੁਤ ਨੇ।
ਹੈ ਬਸ।
ਹੁਣ ਗਾਈਜ਼, ਮੈਂ ਹੁਣ ਇਹ ਵਲੌਗ the and ਕਰਨ ਜਾ ਰਹੀ ਹਾਂ। ਜੇ ਤੁਹਾਨੂੰ ਇਹ ਵਲੌਗ ਸਹੀ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰ ਦਿਓ ਤੇ ਸਾਨੂੰ ਵੀ ਸਬਸਕ੍ਰਾਈਬ ਕਰ ਲਿਓ। Thanks for watching, bye bye.